ਰਾਤ ਕਰੀਬ 10 ਵਜੇ ਦਾ ਟਾਈਮ ਸੀ। ਇੱਥੇ ਦਾ ਕੋਈ ਨਾਮ ਕਰਾ ਬਦਮਾਸ਼ ਹੈ, ਰੋਜ਼ ਆ ਕੇ ਫਿਰੌਤੀ ਮੰਗਦਾ। ਅਸੀਂ ਇਸ ਦਾ ਮਜ਼ਾਕ ਮੇਂ ਲੈ ਲਿਆ। ਕੱਲ ਵੀ ਆ ਕੇ ਮੇਰਾ ਕਿਰਾਏਦਾਰ ਨੂੰ ਕਹਿੰਦਾ ਸੀ, ਕਮਲ ਨੂੰ ਕਹੇ 20,000 ਰੁਪਇਆ ਦੇ ਕੇ ਜਾਏ ਮੇਰੇ को, नहीं तो फिर देख ली कल आके दिखा देंगे। ये देखो का वीडियो, कल रात 10 बज के कुछ मिनट का अंदर पहले चार बंदा आया ਸੀ तो किरपान कुरपान मार के गया। उसका बाद मैं मिला नहीं, ਮੇਰਾ ਮੁੰਡਾ ਮਿਲਾ ਸੀ, ਉਹਨੂੰ ਪੁੱਛ ਕੇ ਗਿਆ ਜੇ ਤੇਰਾ ਡੈਡੀ ਨੂੰ ਬੁਲਾ, ਨਹੀਂ ਤਾਂ ਤੈਨੂੰ ਵੀ ਮਾਰ ਦੇਣਾ। तो जब मैं बाहर आया, ਮੈਂ ਇਹਨੂੰ ਪਛਾਣਨ ਲੱਗਾ ਤਾਂ ਉਹਨੇ ਗੋਲੀ ਚਲਾਉਣਾ ਸ਼ੁਰੂ ਕੀਤਾ। ਉਹ ਕਦੀ ਲੱਖ ਰੁਪਇਆ, ਕੋਈ 20,000, ਕੋਈ 10,000, ਮਤਲਬ ਇੰਨਾ ਡਰੱਗਸ ਸਮਗਲਰ ਲੱਗਦਾ ਮੈਨੂੰ। ਇਹਦਾ ਨਾਲ ਕੋਈ ਬੜਾ ਗੈਂਗ ਦਾ ਹੱਥ ਹੈ। ਇੱਕ ਹੈ ਅਮਨ, ਇਹ ਗੁਰੂ ਪਤਾ ਨਹੀਂ ਕਿੱਥੇ ਰਹਿੰਦਾ ਹੈ। ਇੱਕ ਹੈ ਕਾਲੀ, ਇੱਕ ਹੈ ਦੋ ਤਿੰਨ ਮੁੰਡਾ और ਹੈ, ਇੱਕ ਪੀਤਮ, ਪੀਤਮ ਕੀ ਪੀਤਾ, ਇਸ ਤਰ੍ਹਾਂ ਦਾ ਨਾਮ ਹੈ। ਉਹ ਬਦਮਾਸ਼ ਦੋਨੋਂ ਹੱਥ 'ਤੇ ਉਹਨਾਂ ਦਾ ਪਿਸਤੌਲ ਸੀ, ਰਿਵਾਲਵਰ ਵੀ ਨਾਲ ਸੀ, ਚਾਰ ਮੇਰਾ ਖਿਆਲ ਇਹਨਾਂ ਦਾ ਥਾ। ਕਮ ਸੇ ਕਮ 10 ਰਾਉਂਡ ਗੋਲੀ, 11 ਰਾਉਂਡ ਗੋਲੀ ਚਲਾਇਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਮੇਰਾ ਖਿਆਲ ਜਿਸ ਟਾਈਮ ਗੋਲੀ ਚਲਾ 10 ਵੱਜ ਕੇ 50 ਮਿੰਟ ਮੇਰੇ ਖਿਆਲ ਹੋਗਾ ਇਸ ਟਾਈਮ, 11 ਵੱਜ ਕੇ 20 20 ਮਿੰਟ।
ਆ ਦਿਖਾਓ ਗੋਲੀ ਖੋਲ।
ਇਹ ਇੱਕ ਗੋਲੀ ਇਹਦਾ ਹੈ, ਮੇਰਾ ਭਤੀਜਾ ਸਿੱਧਾ ਹੀ ਮੇਰਾ ਨੂੰ ਗੋਲੀ ਮਾਰਨੇ ਲੱਗਾ ਸੀ, ਮੇਰਾ ਮੁੰਡਾ ਨੂੰ ਵੀ ਗੋਲੀ ਮਾਰਨੇ ਲੱਗਾ ਸੀ। ਤੇ ਮੁੰਡਾ ਮੇਰਾ ਸਾਈਡ ਤੋਂ ਹੋ ਗਿਆ, ਮੇਰਾ ਭਤੀਜਾ ਸਾਹਮਣੇ ਆ ਗਿਆ, ਉਹਨੂੰ ਦੋ ਗੋਲੀ ਲੱਗਾ, ਇੱਕ ਸੀਨਾ ਮੇਂ ਲੱਗਾ, ਇੱਕ ਪੈਰ ਤੇ ਲੱਗਾ ਜੀ। वो अभी गुरु नानक अस्पताल में दाखिल है। तो उन्होंने एक गोली भी अभी अंदर है, अभी ऑपरेशन नहीं है, दूसरा गोली मेरे ख्याल निकल गया, अब मेरा पूरा जानकारी नहीं है।
ਕੀ ਹਾਲਾਤ ਕੀ ਨੇ ਉਹਦੇ?
अभी हालात वो बातचीत कर रहा है, अभी दूसरा जगह में हम शिफ्ट करना उन्होंने, फिर ही पता लगना जी क्या है की नहीं।
ਠੀਕ ਹੈ।
ਇਹ ਰੌਂਦ ਹੈਗਾ ਜੀ, ਜਿੰਦਾ ਰੌਂਦ ਆ। ਮੈਂ ਆਪਣੇ ਘਰ ਬੈਠਾ ਸੀ, ਠੀਕ ਆ, ਮੈਨੂੰ ਨਹੀਂ ਪਤਾ ਕਿ ਇਧਰੋਂ ਵੀ ਮਤਲਬ ਕਾਂਡ ਕਰਕੇ ਗਏ ਆ, ਗੋਲੀ ਗਾਲੀ ਚਲਾ ਕੇ ਗਏ, ਠੀਕ ਆ। ਮੈਂ ਘਰੇ ਬੈਠਾ ਤੇ ਮੈਨੂੰ ਬਾਹਰ ਆਣ ਕੇ ਗਾਲਾਂ ਗੂਲਾਂ ਕੱਢਣ ਡੇ, ਗਾਲ ਮੰਦਾ ਕਰਨ ਡੈ ਪਏ ਆ, ਠੀਕ ਆ। ਤੇ ਮੈਂ ਭੈਣਾਂ ਦੀ, ਉਹ ਆਂਦੇ ਸੰਦੀਪ ਨੂੰ ਬਾਹਰ ਬੁਲਾਓ।
ਹੱਥ ਤੇ ਰੱਖਿਓ ਗੋਲੀ, ਹੱਥ ਤੇ ਰੱਖਿਓ।
ਆਂਦੇ ਸੰਦੀਪ ਨੂੰ ਬਾਹਰ ਬੁਲਾਓ ਤੇ ਮੇਰੇ ਸਿਸਟਰ ਆਂਦੇ ਸੰਦੀਪ ਘਰ ਨਹੀਂ ਹੈਗਾ। ਤੇ ਮੈਂ ਥੱਲੇ ਸੁਣ ਲਿਆ ਗੱਲ ਤੇ ਮੈਂ ਕੋਠੇ ਚਲ ਗਿਆ। ਵੇਖਿਆ ਤੇ ਕਿਰਪਾਨਾਂ ਮਾਰਨ ਦੇ, ਪਿਸਤੌਲ ਫੜੇ ਇਹਨਾਂ ਨੇ ਹੱਥ 'ਚ। ਤੇ ਪਿਸਤੌਲ ਫੜ ਕੇ ਤੇ ਇਹਨਾਂ ਨੇ ਕੀ ਕੀਤਾ, ਗੋਲੀ ਪਹਿਲੇ ਮੇਰੇ ਵੱਲ ਨੂੰ ਤਾਣੀ ਤੇ ਮੈਂ ਆਪਣੇ ਕੋਠੇ ਤੇ ਇੱਟ ਮਾਰਤੀ, ਠੀਕ ਹੈ, ਪਿਸਤਲ ਥੱਲੇ ਡਿੱਗ ਗਿਆ। ਹੁਣ ਪਤਾ ਨਹੀਂ ਉਹਦੇ ਵਿੱਚੋਂ ਗੋਲੀ ਡਿੱਗੀ ਗਈ ਹਨਾ, ਠੀਕ ਹੈ, ਇਹ ਨਹੀਂ ਆਪਾਂ ਨੂੰ ਪਤਾ, ਆਪਾਂ ਨੂੰ ਰੋਂਦ ਉੱਥੋਂ ਲੱਭਾ।
ਮੇਰਾ ਨਾਮ ਕਮਲ ਬੰਗਾਲੀ ਕਰਕੇ ਬੁਲਾਉਂਦਾ ਮੈਨੂੰ, ਸਾਬਕਾ ਸਰਪੰਚ ਹੂੰ ਮੈਂ, 15 ਸਾਲ ਲਗਾਤਾਰ ਮੈਂ ਸਰਪੰਚੀ ਕੀਤਾ, ਨਾਲ ਸ਼੍ਰੋਮਣੀ ਅਕਾਲੀ ਦਲ ਮਾਝਾ ਜ਼ੋਨ ਦਾ ਪ੍ਰਧਾਨ ਵੀ ਹੂੰ ਮੈਂ। तो ਅੱਜ ਦਾ ਜੋ ਰਾਮਨਗਰ ਕਲੋਨੀ ਮਜੀਠਾ ਰੋਡ ਬਾਈਪਾਸ ਦਾ रहने वाला हूँ मैं। तो ਮੇਰਾ ਉੱਪਰ ਜੋ ਹਮਲਾ ਕੀਤਾ, ਮੇਰਾ ਮੁੰਡਾ ਦੇ ਉੱਪਰ, ਮੇਰਾ ਉੱਪਰ, ਮੇਰਾ ਫੈਮਿਲੀ ਕੇ ਉੱਪਰ ਜੋ ਜਾਨਲੇਵਾ ਹਮਲਾ ਕੀਤਾ, ਇਹ ਫਿਰੌਤੀ ਮੰਗਣੇ ਵਾਲਾ ਬੰਦਾ ਹੈ। ਇੱਕ ਬੰਦਾ तो मैं पहचानता, ਦੂਸਰਾ ਤੀਸਰਾ ਬੰਦਾ ਨੂੰ ਮੈਂ ਪਛਾਣ ਨਹੀਂ ਪਾਇਆ। ਦੋ ਬੰਦਾ ਨੂੰ ਨਾਮ ਦਾ ਪਤਾ ਹੈ ਮੈਨੂੰ। ਦੋਨੋਂ ਹੱਥ 'ਚ ਰਿਵਾਲਵਰ ਸੀ ਉਹਨਾਂ ਦਾ, ਦੋਨੋਂ ਹੱਥ 'ਚ। ਮੈਨੂੰ ਜਾਨਲੇਵਾ ਹਮਲਾ ਕੀਤਾ ਇਹਨਾਂ ਨੇ। ਇੱਕ ਸੈਕਿੰਡ ਕੇ ਲਈ ਮੇਰਾ ਭਤੀਜਾ ਅਗਰ ਸਾਹਮਣੇ ਨਾ ਆਉਂਦਾ ਵਾ ਤਾਂ ਫਿਰ ਮੈਨੂੰ ਮਾਰ ਦੇਣਾ ਸੀ ਇਹਨਾਂ ਨੇ। ਮੇਰਾ ਭਤੀਜਾ ਸਾਹਮਣੇ ਆਇਆ, ਉਹਨਾਂ ਦਾ ਸੀਨਾ 'ਚ ਇੱਕ ਗੋਲੀ ਲੱਗਾ ਤੇ ਲੱਤ 'ਤੇ ਇੱਕ ਗੋਲੀ, ਲੈਫਟ ਸਾਈਡ 'ਤੇ ਇੱਕ ਗੋਲੀ ਲੱਗਾ, ਤਾਂ ਉਹਨਾਂ ਨੇ ਮੇਰੇ को ਬਚਾ ਲਿਆ, ਨਹੀਂ ਤਾਂ ਮੈਨੂੰ ਉਹਨਾਂ ਨੇ ਜਾਨ ਸੇ ਮਾਰ ਦੇਣਾ ਸੀ। ਕੱਲ ਪਰਸੋਂ ਰਾਤੀ ਉਹਨਾਂ ਨੇ 11 ਵਜੇ ਕੇ बीच बीच में इधर ਆਇਆ ਸੀ, ਆ ਕੇ ਫਿਰੌਤੀ ਮੇਰਾ ਮੈਸੇਜ ਦੇ ਕੇ ਗਿਆ ਬੰਦਾ ਨੂੰ, ਜੋ ਉਹਨਾਂ ਨੂੰ ਕਈ ਲੱਖ ਰੁਪਇਆ ਪੈਸਾ ਦੇ ਦੇ, ਨਹੀਂ ਤਾਂ ਫਿਰ ਤੈਨੂੰ ਮਾਰ ਦਿੰਦਾ ਮੈਂ। ਤਾਂ ਮੈਂ ਸੋਚਾ ਮਜ਼ਾਕ ਕਰਦਾ ਪਿਆ, ਇਸ ਕਰਕੇ ਮਜ਼ਾਕ ਮੈਂ ਲੈ ਲਿਆ। ਅੱਗੇ ਵੀ ਕਈ ਵਾਰੀ ਮੈਨੂੰ ਧਮਕੀਆਂ ਦਿੱਤਾ, ਮੈਂ ਉਸ ਪਰਵਾਹ ਹੀ ਨਹੀਂ ਕੀਤਾ। ਲੇਕਿਨ ਕੱਲ੍ਹ ਇਹਨਾਂ ਨੇ ਅਸਲੀ ਹਕੀਕਤ ਦਿਖਾਇਆ ਜਿਹਨੇ ਮੈਂ ਗੈਂਗਸਟਰ ਹੂੰ। ਇਹਦਾ ਨਾਲ ਕੋਈ ਬੜਾ ਗੈਂਗਸਟਰ ਹੋਗਾ ਇਹਦਾ ਨਾਲ, ਇਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਚਾਹੀਏ। ਔਰ ਜੋ ਮਾਨ ਸਾਹਿਬ ਨੂੰ ਆਹੀ ਬੇਨਤੀ ਕਰਦਾ, ਸੀਐਮ ਸਾਹਿਬ ਨੂੰ, ਜੇ ਪ੍ਰਸ਼ਾਸਨ ਨੂੰ ਕਹੋ, ਜੋ ਜੇ ਆਹੀ ਪ੍ਰਵਾਸੀ ਮਜ਼ਦੂਰ ਹੈ, हमारा साथ इतना बंदा जुड़ा हुआ, ਤਾਂ ਸਾਡਾ ਡਰ ਕੇ ਮਾਰੇ ਕਹਿੰਦਾ ਅਸੀਂ ਬੰਗਾਲ ਚਲੇ जाएंगे। ਅਗਰ ਸਾਡਾ ਬੰਗਾਲ, ਬਿਹਾਰ, ਯੂਪੀ ਚਲੇ जाएंगे, ਤੁਹਾਡਾ ਪੰਜਾਬ ਕੌਣ ਚਲਾਏਗਾ ਜੀ? तो ये अगर इतना ही कुछ ਚਾਹੁੰਦਾ, ਡਰੱਗਸ ਦਾ ਉੱਪਰ ਕਾਰਵਾਈ ਕਰਨਾ ਚਾਹੁੰਦਾ, ਇਹ ਗੈਂਗਸਟਰ ਉੱਪਰ ਵੀ ਕਾਰਵਾਈ ਕਰੋ, ਜੋ ਮੇਰਾ ਬੰਦਾ ਕਾਰਵਾਈ ਕਰੋ ਔਰ ਮੇਰਾ ਜਾਨ ਦਾ, ਮਾਲ ਦਾ रक्षा का लिए कोई गनमैन वगैरह कोई जो भी होगा, सेफ्टी वास्ते मेरे को चाहिए।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੂੰ ਅਭੀ ਕੋਈ ਕਾਰਵਾਈ ਨਹੀਂ। ਅਭੀ ਐਸਐਚਓ ਨਾਲ ਅਭੀ ਗੱਲ ਹੋਇਆ ਮੇਰਾ, ਉਹਨਾਂ ਕਹਿੰਦਾ ਪਰਚਾ ਕਰਤਾ। ਜੋ ਅਸਲੀ ਦੋਸ਼ੀ ਹੈ, ਉਹਨਾਂ ਨੂੰ ਅਭੀ ਤੱਕ ਫੜਾ ਹੀ ਨਹੀਂ ਇਹਨਾਂ ਨੇ। ਬਾਕੀ ਸਭ ਬਾਹਰ ਹੈ। ਦੋ ਬੰਦਿਆਂ ਨੇ ਉਹ ਕਾਰਵਾਈ ਕਰਨੇ ਵਾਸਤੇ ਫੜ ਲਿਆ ਇਹਨਾਂ ਨੇ, ਬਾਕੀ ਬੰਦਾ ਦਾ ਕੋਈ ਪਤਾ ਨਹੀਂ।
ਕਿੰਨੇ ਫਾਇਰ ਕੀਤੇ ਸੀ ਤੇ ਕਿੰਨੀਆਂ ਗੋਲੀਆਂ ਲੱਗੀਆਂ ਤੁਹਾਡੇ?
लगभग मेरा हिसाब से 9 से 10 फायर किया इन्होंने। दो गोली मेरे को लगा उधर, मेरा गेट पे देख ला, गेट पे भी मारता इन्होंने। मेरा बच्चा तो भी लगने से बच गया, बाकी एक फायर इधर उधर हो गया, ਗੱਡੀ 'ਚ ਲੱਗ ਗਿਆ। ਮਤਲਬ ਫਾਇਰ ਬਹੁਤ ਕੀਤਾ ਇਹਨਾਂ ਨੇ। ਮੇਰਾ ਹੀ ਗੁੰਤੀ ਨਾਲ ਅਸੀਂ ਭੱਗ ਗਿਆ ਸੀ, ਕੋਠਾ ਤੋਂ ਉੱਪਰ ਚੜ੍ਹ ਗਿਆ ਸੀ। ਅਸੀਂ ਬੋਤਲ ਬੋਤਲ ਚਲਾ ਕੇ ਜਾਨ ਬਚਾਓ ਕੀਤਾ।
ਕਿੰਨੇ ਜਣੇ ਕੋਲ ਪਿਸਤੌਲ ਸੀ?
दो जना ने ऐसे देखा पिस्तौल है, मेरे ख्याल दो दो हाथ से पिस्तौल चला रहा था वो। हाँ जी, हाँ जी, हाँ जी, वो दो दो हाथ से पिस्तौल चला रहा था। तो एक बंदा पीछे से आवाज़ दे रहा था, वहाँ कोई नाम है रावण और आगे जाके करो, लेकिन इतना ही अही सुना। बाकी ना ही खतरा है इन्हों के ऊपर, आगे भी हमला कर सकता। इस करके प्रशासन से आगे ਬੇਨਤੀ है, ये जल्दी से जल्दी ये बंदा ਨੂੰ गिरफ्तार करना चाहिए। नहीं तो ਅਹੀਂ सोमवार तक देखना, मंगलवार ਅਹੀਂ धरना ਤੇ बैठ जाएंगे, बैठ के जो भी इंसाफ ਅਹੀਂ मांगेंगे। रात 11 बज के मेरे ख्याल 20 मिनट का पहले हमला ਹੋਇਆ 10 बजे, उसका बाद 11 बज के 20-21 मिनट में ਹੋਇਆ मेरे ख्याल।
ਤੁਹਾਡੇ ਕੋਲ ਵੀ ਹਥਿਆਰ ਹੈਗਾ ਸੀ, ਤੁਹਾਡੇ ਕੋਲ ਪਿਸਤੌਲ ਆਪਣਾ?
मेरा ਕੋਲ हथियार ਸੀ, लेकिन मैं चलाया नहीं पाया। मेरा हथियार थाना में जमा है, मेरा हथियार को अभी लेके नहीं आया ਸੀ मैं।
ਕੀ ਲੱਗਦਾ ਜੇ ਤੁਹਾਡੇ ਕੋਲ ਹੁੰਦੇ, ਤੁਸੀਂ ਜਵਾਬੀ ਕਾਰਵਾਈ ਆਪਣੀ ਜਾਨ
अगर मेरे पास होता तो मैं जान बचाने का कोशिश तो ज़रूर करना था मैं। मेरा पास है ही नहीं, इस करके मैं ਦੁਖੀ ਹੈ ਜੇ ਮੈਂ ਆਪ ਚਲਾ ਨਹੀਂ ਪਾਇਆ ਤੇ ਮੇਰਾ ਸੁਰੱਖਿਆ ਮੈਂ ਖੁਦ ਨਹੀਂ ਕਰ ਪਾਇਆ।
CCTV ਹੈਗੀ ਹੈ ਜੀ ਸਾਹਮਣੇ?
CCTV ਹੈ, CCTV footage ਵੀ ਤੁਹਾਨੂੰ ਦੇਣੇ ਲੱਗਾ, ਮੇਰੇ ਮੋਬਾਈਲ 'ਚ ਵੀ ਹੈ ਔਰ ਵੀ ਜਗ੍ਹਾ 'ਤੇ DVR ਲੈ ਕੇ ਗਿਆ ਪੁਲਿਸ ਵਾਲਾ, SHO ਸਾਹਿਬ ਨੇ ਲੈ ਕੇ ਗਿਆ, ACP ਸਾਹਿਬ ਰਾਤੀ ਆਏ ਸੀ, ਉਹਨਾਂ ਨੂੰ ਮੈਂ PCR ਵੀ ਆਇਆ ਸੀ, ਉਹਨਾਂ ਨੂੰ ਕਿਹਾ ਸੀ ਅੱਧਾ ਘੰਟਾ ਤੁਸੀਂ ਰੁਕੋ, ਮੇਰੇ ਕੋਲ ਦੁਬਾਰਾ ਹਮਲਾ ਦਾ ਸ਼ੱਕ ਹੈ, ਇਹਦੇ ਉੱਪਰ ਵਿਸ਼ਵਾਸ ਨਹੀਂ ਥਾ, ਲੇਕਿਨ ਇਹਨਾਂ ਨੇ ਰੁਕਾ ਨਹੀਂ, SHO ਸਾਹਿਬ ਵੀ ਨਹੀਂ ਆਇਆ। ਜਬ ਦੁਬਾਰਾ ਹਮਲਾ ਹੋਇਆ ਫਿਰ SHO ਸਾਹਿਬ ਆਇਆ, ACP ਸਾਹਿਬ ਵੀ ਆਇਆ ਗਿਆ, ਉਹ ਬੋਲਾ ਭਰੋਸਾ ਦਿੱਤਾ ਮੈਨੂੰ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕरेंगे।
ਪਰ ਮੌਕੇ ਤੇ ਬੰਦੇ ਫੜੇ ਗਏ ਨਹੀਂ ਕੋਈ?
मौका तो कोई बंदा जो गोली चलाने वाला बंदा नहीं फड़ा, दो बंदा जो उनका साथ था वो दो बंदा फड़ लिया।
ਮੇਰਾ ਨਾਂ ਹੈਗਾ ਸੰਦੀਪ, ਰਾਮਨਗਰ ਕਲੋਨੀ ਦਾ ਮੈਂ ਰਹਿਣ ਵਾਲਾ ਵਾਂ, ਮਜੀਠਾ ਰੋਡ ਬਾਈਪਾਸ 'ਤੇ। ਠੀਕ ਹੈ,
ਭੇਜ ਦੇ ਗੋਲੀ।
ਮੈਂ ਰਾਤੀ ਆਪਣੇ ਘਰ ਬੈਠਾ ਸੀ, ਠੀਕ ਹੈ, ਮੈਨੂੰ ਘਰ ਬਾਹਰ ਰੌਲਾ ਪੈਂਦਾ ਦਿਖਿਆ ਅਤੇ ਭੈਣ ਨੂੰ ਪੁੱਛਣ ਦੇ ਕਹਿੰਦੇ ਸੰਦੀਪ ਕਿੱਥੇ ਆ, ਆਣ ਕੇ ਗੇਟ 'ਤੇ ਦਾਤਰ ਦੂਤਰ ਮਾਰਨ ਡੈ ਪਏ ਅਤੇ ਮੈਂ ਅੰਦਰ ਸੀ ਅਤੇ ਮੇਰੇ ਸਿਸਟਰ ਕਹਿੰਦੇ ਘਰ ਨਹੀਂ ਹੈਗਾ ਸੰਦੀਪ, ਅਤੇ ਮੈਂ ਸੁਣ ਲਿਆ, ਮੈਂ ਕਿਹਾ ਵੇਖਾਂ ਪਤਾ ਨਹੀਂ ਕੌਣ ਹੈਗਾ ਵਾ ਬੁਲਾਉਣ ਦਿਆ, ਅਤੇ ਮੈਂ ਕੋਠੇ ਚੜ੍ਹ ਗਿਆ ਅਤੇ ਇਹ ਪੀਤਾ ਸੀ, ਇਹਨੇ ਫੜਿਆ ਪਿਸਤੌਲ ਹੱਥ 'ਚ, ਇਹਨੇ ਪਹਿਲੇ ਹੀ ਮੇਰੇ 'ਤੇ ਹਮਲਾ ਕੀਤਾ ਵਾ, ਠੀਕ ਹੈ, ਅਤੇ ਇਹਨੇ ਪਿਸਤੌਲ ਕੱਢਿਆ ਮੇਰੇ ਵੱਲ ਨੂੰ ਤਾਣਿਆ, ਮੇਰੇ ਕੋਲ ਲਾਗੇ ਕੋਠੇ ਇੱਟ ਪਈ ਸੀ, ਮੈਂ ਉਹ ਮਾਰੀ ਅਤੇ ਇਹ ਥੋੜ੍ਹਾ ਪਿੱਛੇ ਹਟ ਗਿਆ, ਠੀਕ ਹੈ, ਫਿਰ ਇੱਕ ਦੋ ਮਿੰਟਾਂ ਮਾਰੀਆਂ ਅਤੇ ਇਹ ਪਿੱਛੇ ਹਟਿਆ, ਫਿਰ ਇਹਨੇ ਪਿੱਛੇ ਜਾ ਕੇ ਗੋਲੀ ਚਲਾਈ ਉੱਧਰ। ਹੁਣ ਇਹਦੇ ਕੋਲ ਪਤਾ ਗੋਲੀ ਚੱਲੀ ਕਿ ਨਹੀਂ, ਇੱਕ ਜਿੰਦਾ ਰੌਂਦ ਮੇਰੇ ਕੋਲ ਹੈਗਾ ਜੇ, ਆਹ ਵੇਖੋ ਜਿੰਦਾ ਰੌਂਦ ਹੈਗਾ ਮੇਰੇ ਕੋਲ,
ਦਿਖਾ ਤਾ ਗਿਆ। ਇਹ ਵਿਖਾਤਾ, ਠੀਕ ਹੈ।
ਜਿੰਦਾ ਰੌਂਦ ਹੈਗਾ ਵਾ, ਇਹ ਮੈਨੂੰ ਉੱਥੋਂ ਲੱਭਾ ਵਾ।
ਤੁਹਾਡੇ ਜਦੋਂ ਪਹਿਲਾ ਹਮਲਾ ਤੁਹਾਡੇ ਤੇ ਜਦੋਂ ਹੋਇਆ ਸੀ, ਉਦੋਂ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਇਹਦੇ ਬਾਰੇ?
ਹਾਂਜੀ ਹਾਂਜੀ ਹਾਂਜੀ, ਦਿੱਤੀ, ਮੇਰੇ ਕੋਲ ਵੀਡੀਓ ਸੀ ਪਈ ਆ।
ਹਾਂਜੀ, ਕੀ ਕਾਰਵਾਈ ਕੀਤੀ ਉਦੋਂ?
ਕਾਰਵਾਈ ਇਹਨਾਂ ਨੇ ਕੀਤੀ ਨਹੀਂ ਉਹਦੀ ਕੋਈ ਵੀ।
ਅੱਛਾ ਜੀ।
ਹਾਂਜੀ, ਇਹ ਦੁਬਾਰਾ ਹੋ ਗਿਆ ਹਮਲਾ। ਅਤੇ ਹੁਣ ਮੈਂ ਇਹੋ ਹੀ ਗੱਲ ਚਾਹੁੰਦਾ ਕਿ ਇਹੋ ਜਿਹਿਆਂ ਨੂੰ ਨੱਥ ਪਾਉਣੀ ਚਾਹੀਦੀ। ਹੁਣ ਸਰਪੰਚ ਸਾਹਿਬ 'ਤੇ ਵੀ ਆਪਣੇ ਸਾਡੇ ਇੱਥੇ ਹਮਲਾ ਹੋਇਆ ਵਾ, ਠੀਕ ਹੈ, ਹੁਣ ਇੱਧਰੋਂ ਹਮਲਾ ਕਰਕੇ ਤੇ ਮੇਰੇ ਵੱਲ ਚਲ ਗਏ ਆ।
ਤੁਹਾਡੇ ਬਾਰੇ ਕਿੰਨੇ ਵਜੇ ਗਏ?
ਮੇਰੇ ਵੱਲ ਗਏ ਆ 12 ਵਜੇ।
12 ਵਜੇ।
ਹਾਂਜੀ, 12, 12:30 ਕੁ ਵਜੇ ਗਏ ਆ, 12 ਵਜੇ ਦੇ ਵਿੱਚ ਵਿੱਚ। ਹਾਂਜੀ, ਬੈਕਗਰਾਊਂਡ ਇਹ ਆ ਕਿ ਜੇਲ੍ਹਾਂ ਜੂਲਾਂ ਇਹਨਾਂ ਨੇ ਚਲੋ ਚੋਰੀਆਂ ਚਕਾਰੀਆਂ 'ਚ ਕੱਟੀਆਂ ਵਾ, ਇਹ ਅੰਦਰ ਜਾਂਦੇ ਆ ਅਤੇ ਇਹਨਾਂ ਨੂੰ ਹੁਣ ਸਪੋਰਟ ਹੁਣ ਪਤਾ ਨਹੀਂ ਕਿਹਦੀ ਆ, ਅੰਦਰ ਵੀ ਸਪੋਰਟ ਹੈਗੀ ਇਹਨਾਂ ਨੂੰ, ਠੀਕ ਆ।
ਬੰਦਿਆਂ ਦੀ ਬੈਕਗ੍ਰਾਉਂਡ ਕੀ ਆ?
ਇਹ ਆਉਂਦੇ ਆ ਫੇਰ ਗੋਲੀਆਂ ਚਲਾਉਂਦੇ ਆ, ਇੱਦਾਂ ਕਰਦੇ ਆ ਇਹ। ਇਹਨਾਂ ਨੂੰ ਸਾਡੇ ਮੁਹੱਲੇ 'ਚ ਵੀ ਦੋ ਚਾਰ ਜਣਿਆਂ ਦੀ ਸਪੋਰਟ ਹੈਗੀ ਆ, ਇਹ ਮੁਹੱਲੇ ਵਾਲੇ ਲੈ ਕੇ ਆਉਂਦੇ ਆ ਇੱਥੇ ਮੁਹੱਲੇ 'ਚ। ਅਸੀਂ ਤਾਂ ਇਹੋ ਕਹੀਦਾ ਕਿ ਸਾਡਾ ਬਚਾਅ ਕਰੋ ਪੁਲਿਸ ਨੂੰ। ਇਹ ਸਾਡੀ ਪਿਛਲੀ ਵਾਰੀ ਵੀਡੀਓ ਉਹਨਾਂ ਨੇ ਦਿੱਤੀ, ਉਹਦਾ ਵੀ ਕਾਰਵਾਈ ਕੁਛ ਨਹੀਂ ਕੀਤੀ ਇਹਨਾਂ ਨੇ, ਅਤੇ ਹੁਣ ਦੁਬਾਰਾ ਫੇਰ ਮੇਰੇ 'ਤੇ ਹਮਲਾ ਹੋ ਚੁੱਕਿਆ ਵਾ।
ਮੰਨਦੇ ਜੇ ਕਾਰਵਾਈ ਕੀਤੀ ਹੁੰਦੀ ਤੇ ਇਹ ਗੱਲ ਨਹੀਂ ਹੋਣੀ ਤੁਹਾਡੀ।
ਜੇ ਕਾਰਵਾਈ ਕੀਤੀ ਹੁੰਦੀ ਜਨਾਬ, ਇਹ ਗੱਲ ਹੋਣੀ ਨਹੀਂ ਸੀ ਮੇਰੇ 'ਤੇ। ਹੁਣ ਸਰਪੰਚ ਸਾਹਿਬ 'ਤੇ ਵੀ ਹਮਲਾ ਹੋ ਗਿਆ, ਜਿਹੜੇ ਹੁਣ ਸਾਡੇ ਰਾਖੀ ਹੈਗੇ ਆ ਜਿਹੜੇ ਸਾਡੇ ਮੁਹੱਲੇ ਦੇ, ਉਹਨਾਂ 'ਤੇ ਹਮਲਾ ਹੋ ਗਿਆ ਤਾਂ ਅਸੀਂ ਕੀ ਗਾੜੀ।
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ। ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ। ਜੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕਰਵਾਂਗੇ।